ਇਹ ਗੁਰਦੁਆਰਾ ਰਾਣੀ ਤਲਾਬ ਡਿਗਿਆਣਾ ਦੀ ਗੁਰਦੁਆਰੇ ਦਾ ਜੋ ਲੰਗਰ ਹਾਲ ਹੈ, ਉਸ ਦੇ ਵਿੱਚ ਜੋ ਪ੍ਰਬੰਧਕ ਕਮੇਟੀਆਂ ਵੱਲੋਂ ਇਹ ਡੀਜੇ ਲਾ ਕੇ ਇੱਕ ਵਿਆਹ ਦਾ ਪ੍ਰੋਗਰਾਮ ਕੀਤਾ ਗਿਆ ਹੈ ਤੇ ਬਹੁਤ ਹੀ ਨਿੰਦਣਯੋਗ ਹੈ। ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਤੇ, ਪ੍ਰਬੰਧਕਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਜੋ ਕਿ ਸਾਡੀ ਆਉਣ ਵਾਲੀ ਪਨੀਰੀ ਹੈ, ਉਹਨਾਂ ਨੂੰ ਆਪਾਂ ਰਹਿਤ ਮਰਿਆਦਾ ਔਰ ਗੁਰੂ ਘਰ ਦੇ ਜੋ ਹੁਕਮ ਹੈ, ਗੁਰੂ ਨਾਨਕ ਸਾਹਿਬ ਦੀ ਜੋ ਫਿਲਾਸਫੀ ਹੈ, ਉਹ ਤੇ ਪਹਿਰਾ ਦੇ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਸੰਗਤ ਜੀ, ਇਹ ਹੁਣ ਅਸੀਂ ਜਾ ਰਹੇ ਹਾਂ ਲੰਗਰ ਹਾਲ ਵੱਲ। ਜਿਹੜਾ ਅਸੀਂ ਪਹਿਲਾਂ ਦਿਖਾਇਆ ਉਹ ਕਮਿਊਨਿਟੀ ਹਾਲ ਹੈ, ਜਿਹਦੇ ਵਿੱਚ ਕੋਈ ਵੀ ਪ੍ਰੋਗਰਾਮ ਕਰ ਸਕਦਾ। ਜਿਹੜੀ ਰਾਤ ਨੂੰ ਵੀਡੀਓ ਵਾਇਰਲ ਹੋਈ ਹੈ, ਉਹ ਉਸ ਹਾਲ ਦੀ ਹੋਈ ਹੈ। ਉਹਦੇ ਵਿੱਚ ਰਾਤ ਨੂੰ ਵਿਆਹ, ਇੱਕ ਸ਼ਾਦੀ ਦਾ ਪ੍ਰੋਗਰਾਮ ਸੀ, ਜਿਹੜਾ ਉਹਨਾਂ ਨੇ ਉਹ ਵੀਡੀਓ ਬਣਾ ਕੇ ਵਾਇਰਲ ਕੀਤੀ ਹੈ। ਹੁਣ ਆਓ ਤੁਸੀਂ ਅਸੀਂ ਲੰਗਰ ਹਾਲ ਦੇ ਦਰਸ਼ਨ ਕਰਾਈਏ ਤੇ ਸਾਡੇ ਗੁਰਦੁਆਰੇ ਸਾਹਿਬ ਦਾ ਲੰਗਰ ਹਾਲ ਜਿਹੜਾ ਹੈ ਉਹ ਕਿਹੜਾ ਹੈ। ਇਹ ਸਾਡੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ, ਜਿਹਦੇ ਵਿੱਚ ਸਾਡੇ ਕਾਫੀ ਜੋ ਵੀ ਜੀ ਚਾਹੇ, ਜੋ ਵੀ ਲੰਗਰ ਕਰਾਉਣਾ ਚਾਹੁੰਦਾ, ਚਾਹੇ ਉਹ ਹਿੰਦੂ ਵੀਰ ਹੋਏ, ਉਹਨਾਂ ਵੀ ਲੰਗਰ ਸ਼ਰਧਾ ਨਾਲ ਇੱਥੇ ਕਰਾਉਂਦੇ ਨੇ। ਔਰ ਉਹ ਸਾਰੇ ਲੰਗਰ ਹਾਲ, ਇਸ ਲੰਗਰ ਹਾਲ ਦੇ ਵਿੱਚ ਹੀ ਲੰਗਰ ਹੁੰਦੇ ਨੇ ਸਵੇਰ ਤੋਂ ਲੈ ਕੇ। ਇਹ ਸਾਡੀ ਰਸੋਈ ਦਾ, ਜਿੱਥੇ ਅਸੀਂ ਲੰਗਰ ਬਣਾਉਂਦੇ ਹਾਂ, ਇਹ ਰਸੋਈ ਹੈ ਸਾਡੀ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਕਿਸ ਤਰ੍ਹਾਂ ਰੱਖਿਆ ਹੋਇਆ ਬੰਦੋਬਸਤ ਕਰਕੇ। ਕੋਈ ਇਹ ਇਹ ਗੇਟ ਲਾਇਆ ਹੋਵੇ ਤੇ ਅੰਦਰ ਕੋਈ ਵੀ ਆਏਗਾ ਨਹੀਂ, ਜੁੱਤੀ ਕੋਈ ਨਹੀਂ ਪਾਵੇ, ਨੰਗੇ ਸਿਰ ਕੋਈ ਨਹੀਂ ਰਹਿੰਦਾ। ਇਹ ਸਾਡੇ ਚੁ- ਅਹ ਚੁੱਲ੍ਹੇ ਨੇ, ਗੈਸ ਚੁੱਲ੍ਹੇ ਨੇ। ਇਹ ਲੰਗਰ ਹਾਲ ਦਾ ਸਾਰਾ ਦੇਖ ਲਓ ਤੁਸੀਂ। ਇਹ ਸਾਡੀ ਚਾਹ ਦਾ ਸਟੋਰ ਹੈ, ਜਿੱਥੇ ਅਸੀਂ ਸਵੇਰੇ ਸਾਰਾ ਸਮਾਨ ਅੰਦਰ ਰੱਖਦੇ ਹਾਂ ਤੇ ਚਾਹ ਦਾ ਸਟੋਰ ਇੱਥੇ ਰੱਖਿਆ ਔਰ ਨਾਲ ਹੀ ਇੱਥੇ ਲੰਗਰ ਹਾਲ ਹੈ। ਇਹ ਲੰਗਰ ਹਾਲ ਪੂਰਾ ਸਾਡਾ, ਪਿੱਛੇ ਸਾਡੇ ਸਟੋਰ ਨੇ ਤਿੰਨ ਔਰ ਨਾਲ ਹੀ ਸਾਡਾ ਗੁਰਦੁਆਰਾ ਸਾਹਿਬ ਜੀ। ਔਰ ਇਹ ਬਾਹਰ ਜਿਹੜਾ ਏਰੀਆ ਇਹ ਗੁਰਦੁਆਰਾ ਸਾਹਿਬ ਦਾ ਏਰੀਆ ਹੈ। ਔਰ ਉਹ ਜਿਹੜਾ ਏਰੀਆ ਹੈ ਉਹ ਤੁਸੀਂ ਦਰਸ਼ਨ ਆਈ ਕਰਾਣਾ, ਇਹਦੇ ਵੀ ਕਰਾ ਰਹੇ ਹਾਂ। ਉਹ ਦੇਖੋ ਬਾਹਰ ਜਾ ਕੇ ਉੱਥੇ ਅਸੀਂ ਜੋ ਵੀ ਲੰਗਰ ਹਾਲ ਕਿਉਂ ਲਿਖਿਆ ਹੈ, ਉਹਦੇ ਬਾਰੇ ਵਿੱਚ ਅਸੀਂ ਜਦੋਂ ਤੁਸੀਂ ਆਓਗੇ ਅਸੀਂ ਤੁਹਾਨੂੰ ਵੇਰਵਾ ਉਦੋਂ ਦਿਖਾਵਾਂਗੇ, ਕਿਉਂਕਿ ਅਸੀਂ ਇਹ ਵੀਡੀਓ ਵਿੱਚ ਨਹੀਂ ਦੱਸਣਾ ਚਾਹੁੰਦੇ ਕਿ ਉਹ ਅਸੀਂ ਕਿਉਂ ਲਿਖਿਆ ਹੋਇਆ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਜੰਮੂ ਤੋਂ ਜਿਹੜਾ ਗੁਰਦੁਆਰਾ ਸਾਹਿਬ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਲੱਗਦਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਡੀਜੇ ਵੱਜ ਰਹੇ ਨੇ, ਉਹਦੀ ਅਸਲੀਅਤ ਕੁਝ ਹੋਰ ਆ। ਪਹਿਲਾਂ ਮੈਂ ਤੁਹਾਨੂੰ ਵੀਡੀਓ ਵੀ ਦਿਖਾਊਂਗਾ, ਫਿਰ ਤੁਹਾਨੂੰ ਮੈਂ ਪੂਰੀ ਜਿਹੜੀ ਜਾਣਕਾਰੀ ਉਹਦੀ ਮੁਹੱਈਆ ਕਰਾਊਂਗਾ, ਕਿਉਂਕਿ ਪੰਜਾਬ ਦੇ ਵਿੱਚ ਬੜੀ ਜਿਹੜਾ ਵੱਡੀ ਪੱਧਰ ਤੇ ਜਿਹੜਾ ਸਿੱਖਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਬੇਸ਼ੱਕ ਉਹ ਸਿੱਖ ਪੰਜਾਬ ਦੇ ਵਿੱਚ ਬੈਠਾ, ਜੰਮੂ ਦੇ ਵਿੱਚ ਬੈਠਾ, ਚਾਹੇ ਸੱਤ ਸਮੁੰਦਰੋਂ ਪਾਰ ਬੈਠਾ, ਕਿਉਂਕਿ ਜਿਹੜਾ ਵੀ ਸਿੱਖ ਕੌਮ ਆ ਆਪਣੇ ਗੁਰੂ ਦੇ ਨਾਲ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜਿਹੜਾ ਪਿਆਰ ਰੱਖਦੀ ਆ, ਜਿਹੜਾ ਆਪਣਾ ਧਰਮ ਮੰਨਦੇ ਆ ਕਿ ਸਾਡੇ ਧਰਮ ਦੇ ਉੱਤੇ ਜਿਹੜੇ ਹਮਲੇ ਹੋ ਰਹੇ ਨੇ, ਕੌਣ ਉਹ ਲੋਕ ਨੇ, ਤਾਕਤਾਂ ਨੇ ਜਿਹੜੀਆਂ ਇਸ ਤਰ੍ਹਾਂ ਹਮਲੇ ਕਰ ਰਹੀਆਂ ਨੇ। ਹਰ ਸਿੱਖ ਦਾ ਉਦੋਂ ਹਿਰਦਾ ਵਲੂੰਧਰਾ ਜਾਂਦਾਗਾ। ਇਸ ਨੂੰ ਲੈ ਕੇ ਜਿਹੜੀ ਇੱਕ ਤਾਜ਼ਾ ਅਪਡੇਟ ਆ, ਜਿਹੜੀ ਨਿਊਜ਼ ਆ, ਉਹ ਮੈਂ ਤੁਹਾਨੂੰ ਦੱਸਣ ਲੱਗਿਆ। ਜਿਹੜੀ ਅਸਲ ਵੀਡੀਓ ਆ ਜਿਹੜੀ ਦਿਖਾਈ ਜਾ ਰਹੀ ਆ ਕਿ ਗੁਰਦੁਆਰੇ ਦੇ ਵਿੱਚ ਡੀਜੇ ਲੱਗੇ ਨੇ, ਪਰ ਮੈਂ ਤੁਹਾਨੂੰ ਉਹ ਕਲੀਅਰ ਕਰ ਦੇਵਾਂ ਕਿ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਡੀਜੇ ਨਹੀਂ ਲੱਗੇ। ਹੁਣ ਕਈ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਨੇ ਕਿ ਗੁਰੂ ਘਰ ਦੇ ਵਿੱਚ ਡੀਜੇ ਲੱਗੇ ਹੋਏ ਨੇ, ਗੁਰੂ ਘਰ ਦੇ ਵਿੱਚ ਜਿਹੜਾ ਕੰਜਰ ਨਾਚ ਹੋ ਰਿਹਾ ਹੈਗਾ, ਇਹ ਤੁਹਾਨੂੰ ਸਾਰੇ ਭੁਲੇਖੇ ਮੈਂ ਇਸ ਵੀਡੀਓ ਰਾਹੀਂ ਕੱਢ ਦੇਵਾਂਗਾ, ਕਿਉਂਕਿ ਉੱਥੋਂ ਦੀ ਕਮੇਟੀ ਦੇ ਨਾਲ ਮੇਰੀ ਸਾਰੀ ਗੱਲਬਾਤ ਹੋ ਰਹੀ ਆ ਤੇ ਉੱਥੋਂ ਦੀ ਕਮੇਟੀ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਹੈਗਾ ਸੱਚ, ਉਹ ਵੀ ਤੁਹਾਨੂੰ ਮੈਂ ਦੱਸੂਗਾ ਤੇ ਕਮੇਟੀ ਦੇ ਜਿਹੜਾ ਮੈਨੂੰ ਸਾਰਾ ਡਾਟਾ ਭੇਜਿਆ ਗਾ ਉਹ ਵੀ ਤੁਹਾਨੂੰ ਮੈਂ ਇਸ ਵੀਡੀਓ ਰਾਹੀਂ ਤੁਸੀਂ ਵੇਖ ਸਕਦੇ ਹੋ, ਕਿਉਂਕਿ ਜਿਹੜੀ ਕਮੇਟੀ ਦੀ ਆ ਉਹ ਵੀਡੀਓ ਵੀ ਇਸੇ ਵੀਡੀਓ ਦੇ ਨਾਲ ਹੀ ਜਿਹੜਾ ਹਿੱਸਾ ਬਣੇਗੀ, ਤਾਂ ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਣੀ ਆ। ਪਹਿਲਾਂ ਤੁਹਾਨੂੰ ਮੈਂ ਉਹ ਵੀਡੀਓ ਦਿਖਾਉਣੀ ਆ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਇਹ ਵੀਡੀਓ ਸਾਹਮਣੇ ਆ ਰਹੀ ਆ ਸੋਸ਼ਲ ਮੀਡੀਆ ਤੇ, ਜਿਹੜੀ ਇਹ ਵੀਡੀਓ ਆ ਘੁੰਮ ਰਹੀ ਆ। ਇਹ ਵੀਡੀਓ ਕਿਉਂ ਵਾਇਰਲ ਹੋਈ ਆ, ਕਿਸ ਨੇ ਕੀਤੀ ਆ, ਉਹ ਵੀ ਤੁਹਾਨੂੰ ਦੱਸਾਂਗੇ। ਵੀਡੀਓ ਕਰਨ ਵਾਲਾ ਜਿਹੜਾ ਨੌਜਵਾਨ ਆ ਉਹ ਵੀ ਜੰਮੂ ਦੇ ਹੀ ਆ, ਉਸ ਵੱਲੋਂ ਇਹ ਵੀਡੀਓ ਬਣਾਈ ਗਈ ਆ ਤੇ ਫਿਰ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਆ। ਉਹਦਾ ਵਾਇਰਲ ਕਰਨ ਦਾ ਕਾਰਨ ਕੀ ਆ ਉਹ ਵੀ ਦੱਸਾਂਗੇ ਤੁਹਾਨੂੰ, ਸਾਰਾ ਕੁਝ ਦੱਸਦੇ ਆ। ਪਹਿਲਾਂ ਤੁਹਾਨੂੰ ਮੈਂ ਜਿਹੜਾ ਜੰਮੂ ਦੀ ਜਿਹੜੀ ਗੁਰਦੁਆਰੇ ਦੀ ਜਿਹੜੀ ਕਮੇਟੀ ਆ ਉਹਦਾ ਤੁਹਾਨੂੰ ਮੈਂ ਜਿਹੜਾ ਪ੍ਰਧਾਨ ਆ ਮਹਿੰਦਰ ਸਿੰਘ ਤੇ ਗੁਰਚਰਨ ਸਿੰਘ ਜਨਰਲ ਸੈਕਟਰੀ ਆ, ਗੁਰਦੁਆਰਾ ਰਾਣੀ ਤਲਾਬ ਜਿਹੜਾ ਡਿੱਗਿਆਣਾ ਸਾ ਜੰਮੂ ਆ, ਇਹ ਉਸ ਦੀ ਗੱਲ ਆ। ਤੇ ਉਸ ਤੋਂ ਬਾਅਦ ਜਿਹੜਾ ਐਕਸ ਪ੍ਰਧਾਨ ਆ ਉਹ ਹੈਗਾ ਸਰਦਾਰ ਗੁਰਬਖਸ਼ ਸਿੰਘ। ਤੇ ਕਹਿਣ ਦਾ ਭਾਵ ਕਿ ਕਮੇਟੀ ਵੱਲੋਂ ਜਿਹੜਾ ਰਾਬਤਾ ਕਾਇਮ ਕੀਤਾ ਗਿਆ, ਇਸ ਕਮੇਟੀ ਵੱਲੋਂ ਮੈਨੂੰ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾ ਕੇ ਵੀ ਜਿਹੜੀਆਂ ਭੇਜੀਆਂ ਗਈਆਂ ਨੇ। ਤੇ ਦੂਜਾ ਜਿਹਨੇ ਵੀਡੀਓ ਵਾਇਰਲ ਕੀਤੀ ਉਹ ਵੀ ਗੁਰਸਿੱਖ ਜਿਹੜਾ ਉੱਥੋਂ ਦੇ ਰਹਿਣ ਵਾਲਾ ਹੈਗਾ ਜੰਮੂ ਦਾ, ਬਿਲਕੁਲ ਗੁਰਦੁਆਰਾ ਸਾਹਮਣੇ ਉਹਦੇ ਘਰ ਆ ਤੇ ਉਹਦੀ ਇੱਕ ਟੈਂਟ ਦੀ ਜਿਹੜੀ ਦੁਕਾਨ ਆ। ਫੌਜੀ ਸੀ, ਫੌਜ ਤੋਂ ਬਾਅਦ ਆ ਕੇ ਉਹਨੇ ਟੈਂਟ ਦਾ ਜਿਹੜਾ ਉਹਦਾ ਕੰਮ ਸ਼ੁਰੂ ਕੀਤਾ ਗਾ। ਉਸ ਜਿਹੜੇ ਨੌਜਵਾਨ ਕੋਲੇ ਡੀਜੇ ਵੀ ਨੇ ਤੇ ਸਾਰਾ ਜਿਹੜਾ ਕੰਮ ਉਹਨੇ ਜਿਹੜਾ ਇਹ ਵੀਡੀਓ ਵਾਇਰਲ ਉਸ ਨੌਜਵਾਨ ਵੱਲੋਂ ਕੀਤੀ ਗਈ ਆ। ਮਨਜੀਤ ਸਿੰਘ ਜਿਹੜਾ ਹੈਗਾ ਗਾ ਨੌਜਵਾਨ, ਰਿੰਕੂ ਸ਼ਾਇਦ ਇਸ ਤਰ੍ਹਾਂ ਨਾਮ ਆ, ਮੈਂ ਹੁਣ ਭੁੱਲ ਗਿਆ। ਤੇ ਉਸ ਵੱਲੋਂ ਜਿਹੜੀ ਇਹ ਵੀਡੀਓ ਆ ਵਾਇਰਲ ਕਰਕੇ ਜਿਹੜੀ ਇਹ ਪਾਈ ਗਈ ਆ। ਹੁਣ ਮੈਂ ਤੁਹਾਨੂੰ ਅਸਲੀ ਜਿਹੜੀ ਸੱਚਾਈ ਆ ਇਹਦੇ ਵਿੱਚ ਕੀ ਆ ਤੁਹਾਨੂੰ ਪਹਿਲਾਂ ਮੈਂ ਦੱਸ ਦਿੰਦਾ। ਮਨਜੀਤ ਸਿੰਘ ਨੇ ਜਿਹਨੇ ਉਹ ਵੀਡੀਓ ਬਣਾਈ ਆ ਉਹਦੇ ਨਾਲ ਵੀ ਗੱਲਬਾਤ ਹੋਈ ਆ।
ਇਹ ਹੁਣ ਜਿਹੜੇ ਕ- ਕਈ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓ ਵਾਇਰਲ ਹੋਣ ਦਾ ਕਾਰਨ ਆ, ਇਹ ਦੱਸਿਆ ਜਾ ਰਿਹਾ ਕਿ ਗੁਰੂ ਘਰ ਦੇ ਵਿੱਚ ਵੀਡੀਓ ਬਣੀ ਆ, ਗੁਰੂ ਘਰ ਦੇ ਲੰਗਰ ਹਾਲ ਦੇ ਵਿੱਚ ਜਿਹੜੀ ਵੀਡੀਓ ਇਹ ਚਲਾਈ ਜਾ ਰਹੀ ਆ, ਉੱਥੇ ਜਿਹੜਾ ਨ- ਨੰਗਾ ਨਾਚ ਆ ਜਿਹੜਾ ਹੋ ਰਿਹਾ ਗਾ। ਪਰ ਇਹਦੀ ਅਸਲੀ ਸੱਚਾਈ ਕੀ ਆ, ਉਹ ਵੀ ਜਿਹੜਾ ਮਹਿੰਦਰ ਸਿੰਘ ਪ੍ਰਧਾਨ ਅਤੇ ਜਨਰਲ ਸੈਕਟਰੀ ਚੇਅਰਮੈਨ ਸਾਹਿਬ ਨੇ ਜਿਹੜਾ ਜੋ ਟੋਨੀ ਸਾਹਿਬ ਨੇ ਉੱਥੇ ਜਿਹੜੇ ਉਹਨਾਂ ਨੇ ਮੈਨੂੰ ਦੱਸਿਆਗਾ, ਉਹ ਗੱਲਬਾਤ ਵੀ ਤੁਹਾਡੇ ਨਾਲ ਰੱਖਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਭੁਲੇਖਾ ਹੀ ਕੱਢ ਦਾਂਗਾ, ਕੱਢ ਦੇਵਾਂ ਸੰਗਤਾਂ ਦੇ ਵਿੱਚੋਂ ਕਿ ਜਿਹੜੀ ਇਹ ਵੀਡੀਓ ਆ, ਇਹ ਗੁਰੂ ਘਰ ਦੇ ਵਿੱਚ ਵੀਡੀਓ ਨਹੀਂ ਬਣੀ। ਇਹ ਜਿਹੜੀ ਵੀਡੀਓ ਆ, ਇਹ ਗੁਰੂ ਘਰ ਦੀ ਵਿੱਚ ਜਿਹੜੀ ਆਪਾਂ ਲੰਗਰ ਹਾਲ ਆ, ਜਿੱਥੇ ਪ੍ਰਸਾਦਾ ਛਕਦੀ ਹੈ ਸੰਗਤਾਂ, ਉੱਥੋਂ ਦੀ ਇਹ ਵੀਡੀਓ ਨਹੀਂ ਹੈ। ਤੁਹਾਨੂੰ ਮੈਂ ਇਸ ਵੀਡੀਓ ਬਾਰੇ ਦੱਸ ਦਾਂਗਾ। ਇੱਕ ਪਾਸੇ ਗੁਰਦੁਆਰਾ ਸਾਹਿਬ ਆ, ਵਿਚਾਲ ਦੀ ਜਿਹੜਾ ਕਰੀਬ ਵੀਹ ਪੱਚੀ ਫੁੱਟ ਜਿਹੜੀ ਸੜਕ ਲੰਘ ਰਹੀ ਆ, ਸੜਕ ਦੇ ਪਰਾਂ ਇੱਕ ਇੱਧਰ ਹਾਲ ਬਣਿਆ ਹੋਇਆ ਹੈਗਾ। ਹਾਲ ਉਹ ਹੈਗਾ ਗਾ ਜਿਹੜਾ ਲੰਗਰ ਹਾਲ ਹੈਗਾ, ਉਹਦਾ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਆ, ਜਿਹੜੀ ਸੰਗਤਾਂ ਪ੍ਰਸਾਦਾ ਛਕਦੀਆਂ ਨੇ। ਪਰ ਇੱਕ ਪਿੰਡ ਦੇ ਵੱਲੋਂ ਜਿਹੜਾ ਕਿ ਸਾਰੇ ਪਿੰਡ ਵੱਲੋਂ ਜਿਹੜਾ ਕਾਫੀ ਲੰਬੇ ਸਮੇਂ ਤੋਂ, ਆਪਾਂ ਇਹ ਨਾ ਕਹੀਏ ਕਿ ਇਹ ਅੱਜ ਦਾ ਬਣਿਆ ਜਾਂ ਪੰਜ ਸੱਤ ਸਾਲ ਦਾ ਬਣਿਆ, ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਹਾਲ ਬਣਾਇਆ ਗਿਆ। ਇਹ ਕਿਹਦੇ ਵਾਸਤੇ ਬਣਾਇਆ ਗਿਆ ਹੈ? ਤਾਂ ਗੁਰੂ ਘਰ ਦਾ ਜਿਹੜਾ ਕਮੇਟੀ ਦੇ ਅੰਡਰ ਆਉਂਦਾ ਗਾ, ਪਰ ਇਹ ਹਾਲ ਦੱਸਿਆ ਜਾ ਰਿਹਾ ਕਿ ਪਿੰਡ ਵੱਲੋਂ ਸਾਰਾ ਸਹਿਯੋਗ ਲਾ ਕੇ ਬਣਾਇਆ ਗਿਆ ਕਿ ਜਿਨ੍ਹਾਂ ਦੇ ਲੋਕ ਦੇ ਗਰੀਬਾਂ ਦੇ ਖਾਸ ਕਰਕੇ ਵਿਆਹ ਸ਼ਾਦੀ, ਕਿਸੇ ਨੇ ਸ਼ਗਨ ਵਗੈਰਾ ਕਰਨਾਗਾ ਜਾਂ ਕੋਈ ਹੋਰ ਪ੍ਰੋਗਰਾਮ ਕਰਨਾਗਾ, ਉਹ ਇਸ ਜਿਹੜਾ ਗਾ ਲੰਗਰ ਜਿਹੜਾ ਹ- ਉਹਨੂੰ ਹਾਲ ਕਹਿੰਦੇ ਆ ਉਹਨੂੰ, ਇਹ ਲੰਗਰ ਨਹੀਂ, ਜਾਣੀ ਕਿ ਉਹ ਇੱਕ ਵੱਖਰਾ ਹਾਲ ਆ, ਜਾਣੀ ਕਿ ਗੁਰਦੁਆਰਾ ਸਾਹਿਬ ਤੋਂ ਅਲੱਗ ਆ, ਜਾਣੀ ਕਿ ਵਿਚਾਲ ਦੀ ਸੜਕ ਲੰਘਦੀ ਆ, ਨਜ਼ਦੀਕ ਆ ਗੁਰਦੁਆਰੇ ਦੇ। ਆਪਾਂ ਇਹ ਕਹਿ ਲਈਏ ਕਿ ਇਹ ਵੀਡੀਓ ਸ਼ਾਇਦ ਐਡਿਟ ਕੀਤੀ ਹੋਵੇ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਨੂੰ ਦਿਖਾਈ ਜਾ ਰਹੀ ਆ, ਤੇ ਜਾਂ ਇਹ ਵੀਡੀਓ ਤੁਹਾਨੂੰ ਕਹਿ ਦਈਏ ਕਿ ਆਪਾਂ ਦੂਰੋਂ ਖੜ੍ਹ ਕੇ ਗੁਰਦੁਆਰਾ ਸਾਹਿਬ ਦਿਸਦਾ ਹੈਗਾ ਉੱਥੋਂ। ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਆਪਣੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੇਖਦੇ ਹਾਂ, ਗੁਰਦੁਆਰਾ ਸਾਹਿਬ ਹੁੰਦੇ ਨੇ ਪਿੰਡ ਦੇ ਵਿਚਾਲੇ, ਆਸੇ-ਪਾਸੇ ਘਰ ਹੁੰਦੇ ਨੇ, ਕਿਸੇ ਮੁੰਡੇ ਦਾ ਜਾਂ ਲੜਕੀ ਦਾ ਵਿਆਹ ਹੁੰਦਾ, ਉਹ ਡੀਜੇ ਵਜਾਉਂਦੇ ਨੇ। ਕਹਿਣ ਦਾ ਭਾਵ ਕਿ ਜੇ ਉੱਥੋਂ ਕੋਈ ਆਪਾਂ ਵੀਡੀਓ ਖੜ੍ਹ ਕੇ ਬਣਾਉਂਦੇ ਹਾਂ ਤਾਂ ਗੁਰਦੁਆਰਾ ਸਾਹਿਬ ਦੀ ਵੀਡੀਓ ਵਿੱਚ ਆਵੇਗੀ। ਇਹ ਗੱਲ ਆ। ਹੁਣ ਗੱਲ ਇਹ ਇੱਥੋਂ ਸ਼ੁਰੂ ਹੁੰਦੀ ਆ, ਜਿਹੜਾ ਇਸ ਨੌਜਵਾਨ ਨੇ ਵੀਡੀਓ ਮਨਜੀਤ ਸਿੰਘ ਨੇ ਵਾਇਰਲ ਕੀਤੀ ਆ ਸੋਸ਼ਲ ਮੀਡੀਆ ਤੇ, ਉਹਦਾ ਇਹ ਕਹਿਣਾ ਗਾ ਕਿ ਜਿਹੜਾ ਇਹ ਪੁਰਾਤਨ ਆ ਜਿਹੜਾ ਹਾਲ ਬਣਿਆ ਗਾ, ਜਿੱਥੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਵੀ ਹੁੰਦੇ ਆ ਛੋਟੇ ਮੋਟੇ, ਜਿੱਥੇ ਜਿਨ੍ਹਾਂ ਦੇ ਵਿੱਚ ਨਹੀਂ ਗੁੰਜਾਇਸ਼ ਹੁੰਦੀ ਉਹ ਸੋ- ਆਪਣਾ ਇੱਥੇ ਭੋਗ ਵਗੈਰਾ ਵੀ ਪਾਉਂਦੇ ਨੇ, ਮਰਗਤ ਦਾ ਵੀ ਪਾਉਂਦੇ ਨੇ, ਖੁਸ਼ੀਆਂ ਦੇ ਵੀ ਪਾਉਂਦੇ ਨੇ। ਹਿੰਦੂ ਭਰਾ ਵੀ ਇੱਥੇ ਜਿਹੜਾ ਆਪ ਦਾ ਜਿਹੜਾ ਉਹ ਵੀ ਕਰਦੇ ਨੇ, ਮੁਸਲਮਾਨ, ਸਾਰੇ ਧਰਮ ਜਿਹੜਾ ਜਾਣੀ ਕਿ ਇਸ ਇੱਕ ਵੱਖਰਾ ਹਾਲ ਬਣਿਆ ਹੋਇਆ ਗਾ, ਇਹ ਗੁਰਦੁਆਰੇ ਦਾ ਹਾਲ ਨਹੀਂ, ਪਰ ਲੱਗਦਾ ਗੁਰਦੁਆਰੇ ਤੋਂ ਵੀਹ ਫੁੱਟ ਦੇ ਕਰੀਬ ਹੀ ਆ, ਨੇੜੇ ਹੀ ਆ।
ਇਹ ਜਦੋਂ ਮੇਰੀ ਮਨਜੀਤ ਸਿੰਘ ਨਾਲ ਗੱਲਬਾਤ ਹੋਈ, ਉਹ ਕਹਿੰਦਾ ਵੀ ਵੀ ਜਿਹੜਾ ਅਸੀਂ ਵੀ ਇੱਥੇ ਸਾਰਾ ਕੁਝ ਪ੍ਰੋਗਰਾਮ ਪਹਿਲਾਂ ਅਸੀਂ ਕਰਦੇ ਹੁੰਦੇ ਸੀ, ਕਹਿੰਦਾ ਹੁਣ ਜਦੋਂ ਕਹਿੰਦਾ ਮੈਂ ਫੌਜ 'ਚ ਗਿਆ ਸੀ, ਫੌਜ ਤੋਂ ਬਾਅਦ ਆਇਆ, ਕਹਿੰਦਾ ਹੁਣ ਮੈਨੂੰ ਸਾਨੂੰ ਸੋਝੀ ਆਈ ਆ ਤੇ ਅਸੀਂ ਇਹਦਾ ਵਿਰੋਧ ਕੀਤਾਗਾ ਕਿ ਜਿਹੜੇ ਡੀਜੇ ਵੱਜਦੇ ਨੇ ਗੁਰਦੁਆਰਾ ਸਾਹਿਬ ਦਾ ਜਿਹੜਾ ਇਹ ਜਗ੍ਹਾ ਗਈ, ਇਹਦੇ ਵਿੱਚ ਜਿਹੜਾ ਬਾਣੀ ਪੜ੍ਹਦੇ ਨੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦਾਗਾ। ਇਹ ਅਸੀਂ ਆਪਾਂ ਸਾਰੇ ਮੰਨਦੇ ਹਾਂ ਕਿ ਡੀਜੇ ਲਗਾਉਣੇ ਇਹ ਮੰਦਭਾਗਾ ਗਾ। ਚਲੋ ਆਪਾਂ ਆਮ ਪ੍ਰੋਗਰਾਮ ਉੱਥੇ ਕਰੀ ਜਾਣ, ਕਿਉਂਕਿ ਉੱਥੇ ਚਾਰ ਰੁਪਈਏ ਜਿਹੜੇ ਗੁਰੂ ਘਰ ਨੂੰ ਬਚਦੇ ਆ, ਲੋਕਲ ਕਮੇਟੀ ਆ, ਸ਼੍ਰੋਮਣੀ ਕਮੇਟੀ ਦੇ ਅਧੀਨ ਕਮੇਟੀ ਨਹੀਂ, ਤੇ ਉੱਥੋਂ ਚਲੋ ਉਹ ਜਿਹੜਾ ਆਪਦਾ ਗੁਰਦੁਆਰਾ ਸਾਹਿਬ ਨੂੰ ਤਨਖਾਹ ਵੀ ਦਿੰਦੇ ਆ ਜਿਹੜੇ ਉੱਥੇ ਪਾਠੀ ਸਿੰਘ ਨੇ, ਮੈਨੇਜਰ ਨੇ ਜਾਂ ਹੋਰ ਨੇ ਜਿਹੜੀ ਸੇਵਾ ਕਰਦੇ ਨੇ ਸੰਗਤ। ਹੁਣ ਕਹਿਣ ਦਾ ਭਾਵ ਇਹ ਹੈ ਕਿ ਉਹ ਹਾਲ ਜਿਹੜਾ ਗੁਰਦੁਆਰੇ ਦੇ ਵੀਹ ਪੱਚੀ ਫੁੱਟ ਤੋਂ ਜਿਹੜਾ ਦੂਰ ਆ, ਵੱਖਰਾ ਗਾ, ਤੇ ਉੱਥੇ ਜਿਹੜਾ ਇਹ ਆਪਾਂ ਮੰਨਦੇ ਆ ਡੀਜੇ ਲਾਉਣੇ ਗਲਤ ਆ। ਇਹ ਕਮੇਟੀ ਨੂੰ ਬੇਨਤੀ ਵੀ ਕਰਦੇ ਆ ਤੇ ਸਾਡੇ ਨਾਲ ਜਿਹੜੇ ਮਹਿੰਦਰ ਸਿੰਘ ਨੇ ਪ੍ਰਧਾਨ ਸਾਹਿਬ, ਉਹਨਾਂ ਨਾਲ ਵੀ ਗੱਲ ਹੋਈ ਆ, ਜਿਹੜੇ ਉੱਥੋਂ ਦੇ ਚੇਅਰਮੈਨ ਨੇ ਜਿਹੜੇ, ਉਹਨਾਂ ਨਾਲ ਵੀ ਗੱਲ ਹੋਈ ਆ। ਉਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਕਿਹਾ ਕਿ ਅਸੀਂ ਜਿਹੜਾ ਇਹਦੇ ਉੱਤੇ ਜਿਹੜਾ ਨਾਮ ਲਿਖਿਆ ਜਿਹੜਾ ਉਹ ਬਦਲ ਦਿੰਦੇ ਆ, ਗੁਰਦੁਆਰੇ ਦਾ ਨਾਮ ਨਹੀਂ ਲਿਖਾਂਗੇ। ਬਾਕੀ ਉਹਨਾਂ ਨੇ ਵੀਡੀਓ ਪਾ ਕੇ ਜਿਹੜਾ ਸਾਰੀ ਸੱਚਾਈ ਆ ਜਿਹੜੀ ਉਹ ਵੀ ਦਿਖਾਈ ਆ। ਉਹਨਾਂ ਨੇ ਦੱਸਿਆ, ਤੁਹਾਨੂੰ ਮੈਂ ਵੀਡੀਓ ਕਿਰਾਂ ਦਿਖਾ ਦਾਂ ਉਹਨਾਂ ਦੀ ਥੋੜ੍ਹੀ ਚੱਲਦੀ ਚੱਲਦੀ, ਫਿਰ ਤੁਹਾਨੂੰ ਜਿਹੜੀ ਅੱਗੇ ਜਿਹੜੀ ਵੀਡੀਓ ਆ ਉਹ ਆਪਾਂ ਇਸੇ ਵੀਡੀਓ ਦੇ ਨਾਲ ਜਦੋਂ ਮੈਂ ਗੱਲਬਾਤ ਕਰਦਾ ਹਟੂੰਗਾ, ਉਸ ਤੋਂ ਬਾਅਦ ਤੁਸੀਂ ਵੀਡੀਓ ਦੇਖ ਲਓ। ਅਸਲ ਸੱਚਾਈ ਜਿਹੜੀ ਕਹਿਣ ਦਾ ਭਾਵ ਕਿ ਇਹ ਦੱਸਾਂ ਮੈਂ ਤੁਹਾਨੂੰ ਕਿ ਗੁਰਦੁਆਰਾ ਸਾਹਿਬ ਦੀ ਵੀਡੀਓ ਨਹੀਂ ਹੈ ਇਹ, ਤੁਹਾਨੂੰ ਮੈਂ ਇੱਥੇ ਕਲੀਅਰ ਕਰ ਦਿੰਦਾ। ਕਈਆਂ ਨੂੰ ਇਸ ਤਰ੍ਹਾਂ ਲੱਗ ਰਿਹਾ ਕਿਉਂਕਿ ਜਦੋਂ ਆਪਣਾ ਜਦੋਂ ਧਾਰਮਿਕ ਬੰਦਾ ਗਾ, ਕੋਈ ਵੀ ਧਰਮ ਦੇ ਨਾਲ ਜੁੜਿਆ ਹੁੰਦਾ ਗਾ, ਉਸ ਨੂੰ ਠੇਸ ਜ਼ਰੂਰ ਪਹੁੰਚਦੀ ਆ ਸੁਣ ਕੇ ਕਿਤੇ ਨਾ ਕਿਤੇ ਕਿ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਰਿਹਾ, ਪਰ ਇਹ ਜਿਹੜਾ ਡੀਜੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ। ਇਹ ਕਲੀਅਰ ਹੋ ਗਿਆ ਕਿ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹਾਲ ਦੇ ਵਿੱਚ ਇਹ ਇਸ ਤਰ੍ਹਾਂ ਕੁਝ ਨਹੀਂ, ਨਾ ਉੱਥੇ ਯੋਗਾ ਹੁੰਦਾਗਾ। ਜਿਹੜਾ ਉਹ ਬਾਹਰ ਕੋਈ ਹਾਲ ਬਣਾਇਆ ਗਿਆਗਾ, ਆਪਾਂ ਵੇਖਦੇ ਹਾਂ ਗੁਰਦੁਆਰਿਆਂ ਵੱਲੋਂ ਜਿਵੇਂ ਜਿਸ ਤਰ੍ਹਾਂ ਵੱਡੇ ਗੁਰੂ ਘਰ ਹੁੰਦੇ ਨੇ, ਉਹਨਾਂ ਵੱਲੋਂ ਵੀ ਜਿਹੜੇ ਬਾਹਰ ਪ੍ਰਬੰਧ ਕੀਤੇ ਜਾਂਦੇ ਨੇ, ਜਿਹੜਾ ਜਿਸ ਤਰ੍ਹਾਂ ਆਪਣੇ ਤਲਵੰਡੀ ਸਾਬੋ ਆ ਗਿਆ ਜਾਂ ਹੋਰ ਗੁਰਦੁਆਰਾ ਸਾਹਿਬ ਨੇ ਜਿਹੜੇ ਕਿ ਵੱਖਰੇ ਕਮਰੇ ਹੁੰਦੇ ਨੇ, ਉਹ ਵੱਖਰਾ ਜਿਹੜਾ ਉੱਥੇ ਵਿਆਹ ਸ਼ਾਦੀ ਹੁੰਦੇ ਨੇ, ਉਹ ਰੂਮ ਦੇ ਦਿੰਦੇ ਨੇ। ਇਸ ਕਰਕੇ ਜਿਹੜਾ ਉਹ ਲੰਗਰ ਹਾਲ ਜਿਹਨੂੰ ਕਹਿੰਦੇ ਨੇ, ਉਹ ਲੰਗਰ ਹਾਲ ਨਹੀਂ, ਉਹ ਇੱਕ ਪਬਲਿਕ ਹਾਲ ਆਪਾਂ ਉਹਨੂੰ ਕਹਿ ਲਈਏ ਪਬਲਿਕ, ਤੇ ਉੱਥੇ ਹਰੇਕ ਜਿਹੜਾ ਉੱਥੇ ਵਿਆਹ ਸ਼ਾਦੀ ਵੀ ਕਰਦੇ ਨੇ, ਗਮੀ ਸ਼ਾਦੀ ਦੇ ਜਿਹੜੇ ਭੋਗ ਜਿਹੜਾ ਉਹ ਵੀ ਪਾਏ ਜਾਂਦੇ ਨੇ, ਅਤੇ ਹੋਰ ਜਿਹੜਾ ਆਪਣਾ ਜਿਹੜਾ ਕਿਸੇ ਦਾ ਵੀ ਜਿਹੜਾ ਨਿੱਕਾ ਮੋਟਾ ਆਪਾਂ ਕਹਿ ਲਈਏ ਕਿ ਸ਼ਗਨ ਵਗੈਰਾ ਹੁੰਦਾ ਉਹ ਵੀ ਕੀਤਾ ਜਾਂਦਾ। ਪਰ ਜਿਹੜੇ ਡੀਜੇ ਲੱਗੇ ਨੇ, ਡੀਜੇ ਲੱਗਣ ਦਾ ਜਿਹੜਾ ਆਪਾਂ ਕਹਿ ਦਈਏ ਗੁਰਦੁਆਰਾ ਸਾਹਿਬ ਦਾ ਦੇ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਗੁਰਦੁਆਰੇ ਵਿੱਚ ਇਹ ਡੀਜੇ ਲੱਗੇ ਹੀ ਨਹੀਂ। ਪਰ ਠੀਕ ਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ ਜ਼ਰੂਰ ਜਾਂਦੀ ਆ। ਹੁਣ ਜਿਵੇਂ ਆਪਾਂ ਪਿੰਡਾਂ ਦੇ ਵਿੱਚ ਨੇ, ਹੁਣ ਪਿੰਡਾਂ ਦੇ ਵਿੱਚ ਗੁਰੂ ਘਰ ਨੇ, ਹੁਣ ਆਲੇ ਦੁਆਲੇ ਕਿੰਨੇ ਆਪਣੇ ਘਰ ਹੁੰਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ, ਜਾਂ ਪਿੰਡ ਦੇ ਵਿੱਚ ਕਿੰਨੇ ਡੀਜੇ ਚੱਲਦੇ ਆ, ਉਹਨਾਂ ਦੀ ਆਵਾਜ਼ ਦੱਸੋ ਗੁਰਦੁਆਰਾ ਸਾਹਿਬ ਵਿੱਚ ਨਹੀਂ ਜਾਂਦੀ?
ਜਾਂ ਜਿਹੜੇ ਨਾਲ ਨੇ ਆਪਣੇ ਗੁਰਦੁਆਰਾ ਸਾਹਿਬ ਦੇ ਜਿਹੜੇ ਆਪਾਂ ਕਹਿ ਦਈਏ ਘਰ ਨੇ, ਉਹ ਆਪਣੇ ਵਿਆਹ ਸ਼ਾਦੀਆਂ ਦੇ ਵਿੱਚ ਡੀਜੇ ਲਾਉਂਦੇ ਆ। ਗੁਰਦੁਆਰਾ ਸਾਹਿਬ ਬਿਲਕੁਲ ਜਮਾਂ ਨਾਲ ਆ, ਕਈਆਂ ਦੀ ਤਾਂ ਕੰਧ ਸਾਂਝੀ ਹੁੰਦੀ ਆ, ਤੇ ਆਪਾਂ ਉਹਨਾਂ ਨੂੰ ਕਦੇ ਇਸ ਤਰ੍ਹਾਂ ਰੋਕਿਆ ਪੰਜਾਬ ਦੇ ਵਿੱਚ ਕਿ ਡੀਜੇ ਨਾ ਲਗਾਓ ਤੁਸੀਂ, ਡੀਜੇ ਬੰਦ ਕੀਤੇ ਜਾਣ? ਇਹ ਇੱਕ ਬਹੁਤ ਵੱਡਾ ਅਹਿਮ ਸਵਾਲ ਆ, ਪਰ ਜਿਹੜਾ ਜਿੰਨਾ ਇਸ ਗੱਲ ਨੂੰ ਤੂਲ ਦਿੱਤਾ ਗਿਆ ਇਹ ਬਹੁਤ ਮੰਦਭਾਗਾ ਗਾ, ਕਿਉਂਕਿ ਸਿੱਖ ਧਰਮ ਦੇ ਨਾਲ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਨੇ ਉਹਨਾਂ ਨੂੰ ਇਹ ਠੇਸ ਪਹੁੰਚੀ ਆ, ਕਿਉਂਕਿ ਸਭ ਦੇ ਹਿਰਦੇ ਜਦੋਂ ਇਸ ਤਰ੍ਹਾਂ ਗੱਲ ਆਉਂਦੀ ਆ ਤੇ ਉਦੋਂ ਹਿਰਦੇ ਬਲੁੰਦਰੇ ਜਾਂਦੇ ਨੇ। ਪਰ ਜਿਹੜਾ ਇਹ ਕਾਰਾ ਕੀਤਾ ਗਿਆ, ਚਾਹੋ ਨੌ ਨੌਜਵਾਨ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਹੋ ਸਕਦਾ ਕਿ ਉਹਦੀ ਆਸਥਾ ਆਪਣੇ ਤੋਂ ਹੀ ਵੱਧ ਹੋਵੇ, ਕਿ ਉਹ ਚਾਹੁੰਦਾ ਹੋਵੇ ਕਿ ਜਿਹੜੇ ਡੀਜੇ ਨੇ ਇੱਥੇ ਨਾ ਲਗਾਏ ਜਾਣ, ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਆਉਂਦੀ ਨੂੰ ਪ੍ਰਭਾਵਿਤ ਕਰਦੇ ਆ। ਚਲੋ ਆਪਾਂ ਉਹਦੀ ਗੱਲ ਨੂੰ ਵੀ ਵੱਡੀ ਕਰਦੇ ਆ, ਪਰ ਹੁਣ ਕਮੇਟੀ ਦਾ ਕਹਿਣਾ ਗਾ ਕਿ ਜਿਹੜਾ ਪੁਰਾਤਨ ਆ ਜਿਹੜੀ ਪਿੰਡ ਦੀ ਸੰਗਤ ਵੱਲੋਂ ਸਾਰਾ ਕੁਛ ਇਹ ਬਣਾਇਆ ਗਿਆ ਗਾ ਤੇ ਇਹ ਜਿਹੜਾ ਵੱਖਰਾ ਗਾ, ਪਬਲਿਕ ਪਲੇਸ ਕਹਿ ਦਈਏ ਆਪਾਂ ਉਹਨੂੰ, ਤੇ ਵੀ ਇਹ ਗੁਰਦੁਆਰੇ ਦੇ ਵਿੱਚ ਨਹੀਂ ਆਉਂਦਾ, ਵਿਚਾਲ ਦੀ ਸੜਕ ਜਾਂਦੀ ਆ ਵੀਹ ਪੱਚੀ ਫੁੱਟ, ਉਸ ਤੋਂ ਅੱਗੇ ਜਾ ਕੇ ਜਿਹੜਾ ਉਹ ਕਾਫੀ ਜਿਹੜਾ ਦੂਰ ਤੇ ਬਣਿਆ ਹੋਇਆ ਗਾ। ਪਰ ਦਿਖਾਇਆ ਇਹ ਗਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਡੀਜੇ ਵੱਜ ਰਹੇ ਨੇ, ਗੁਰਦੁਆਰੇ ਦੇ ਹਾਲ ਦੇ ਵਿੱਚ ਡੀਜੇ ਵੱਜ ਰਹੇ ਨੇ। ਇਹ ਸਰਾਸਰ ਗਲਤ ਆ, ਸਰਾਸਰ ਜਿਹੜਾ ਸਾਰਾ ਜਿਹੜਾ ਨਿਚੋੜ ਆ ਉਹਨਾਂ ਨੇ ਵੀਡੀਓ ਭੇਜੀ ਆ। ਤੇ ਹੁਣ ਤੁਸੀਂ ਵੇਖਿਓ ਉਹ ਵੀਡੀਓ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਦੀ, ਜਿਹੜਾ ਤੁਹਾਨੂੰ ਸਾਰੀ ਵੀਡੀਓ ਦਿਖਾਊਗਾ ਲੰਗਰ ਹਾਲ ਦੀ, ਤੇ ਸਾਰੇ ਤੁਹਾਡੇ ਨਾਲ ਜਿਹੜੀ ਉਹ ਵਿਚਾਰ ਸਾਂਝੀ ਕਰਨਗੇ। ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਿੰਘ ਸਭਾ ਰਾਣੀ ਤਲਾਬ ਗੁਰਦੁਆਰਾ ਦੀ ਸੰਗਤ ਔਰ ਪ੍ਰਧਾਨ ਸਾਹਿਬ, ਸੈਕਟਰੀ ਐਂਡ ਸਾਡੇ ਐਕਸ ਪ੍ਰਧਾਨ ਸਾਹਿਬ ਨੇ ਇਹ ਸਾਹਮਣੇ ਜੋ ਬਿਲਡਿੰਗ ਦੇਖ ਰਹੀ ਹੈ, ਜਿਹਦੀ ਹੁਣ ਅੱਜ ਕੱਲ੍ਹ ਇਸ਼ੂ ਕੱਲ੍ਹ ਹੀ ਮੁੰਡੇ ਨੇ ਵੀਡੀਓ ਪਾਈ ਹੈ, ਉਹਦੇ ਬਾਰੇ ਚ ਅਸੀਂ ਥੋੜ੍ਹਾ ਜਿਹਾ ਦੱਸਣਾ ਚਾਹੁੰਦੇ ਹਾਂ ਤੁਹਾਨੂੰ ਕਿ ਜਿਹੜੀ ਇਹ ਸਾਹਮਣੇ ਬਿਲਡਿੰਗ ਦੇਖੀ ਹੈ, ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਔਰ ਗੁਰਦੁਆਰਾ ਸਾਹਿਬ ਜਿਹੜਾ ਹੈ ਉਹਦੇ ਅੰਦਰ ਹੀ ਇੱਕ ਲੰਗਰ ਹਾਲ ਹੈ। ਉਹਦੀ ਵੀਡੀਓ ਅਸੀਂ ਤੁਹਾਨੂੰ ਥੋੜ੍ਹੇ ਤੇ ਦੋ ਤਿੰਨ ਮਿੰਟ ਦੇ ਬਾਅਦ ਚ ਦਿਖਾਉਂਦੇ ਹਾਂ। ਔਰ ਇਹ ਵਿੱਚ ਜਿਹੜਾ ਇਹ ਰੋਡ ਹੈ, ਗੁਰਦੁਆਰਾ ਸਾਹਿਬ ਉਸ ਸਾਈਡ ਹੈ, ਇਹ ਵਿੱਚ ਰੋਡ ਹੈ। ਇਸ ਰੋਡ ਤੋਂ ਇਹ ਨਾਲਾ ਹੈ, ਨਾਲੇ ਤੋਂ ਇਸ ਸਾਈਡ ਇਹ ਲੰਗਰ, ਇਹ ਆਪਣਾ ਇੱਕ ਕਮਿਊਨਿਟੀ ਹਾਲ ਬਣਾਇਆ, ਜਿਹਦੀ ਅਸੀਂ ਫੋਟੋ ਤੁਹਾਨੂੰ ਇੱਥੇ ਦਿਖਾ ਦਿੰਦੇ ਹਾਂ ਕਿ ਕਮਿਊਨਿਟੀ ਹਾਲ ਇੱਧਰ ਲਿਖਿਆ ਹੋਇਆ ਹੈ। ਇਹ ਦੇਖੋ, ਇਹ ਗਵਰਨਮੈਂਟ ਦੀ ਤਰਫੋਂ ਆਈ ਥੋੜ੍ਹੀ ਉਹਨਾਂ ਦੀ ਮਦਦ ਲੈ ਕੇ ਪੈਸੇ ਬਣਵਾਇਆ ਸੀ, ਜਿਨ੍ਹਾਂ ਦਾ ਰਮਨ ਭੱਲਾ ਸਾਹਿਬ ਨੇ ਬਣਵਾਇਆ ਸੀ, ਇਹ ਉਹਨਾਂ ਦਾ ਨਾਮ ਲਿਖਿਆ ਹੋਇਆ। ਉਸ ਤੋਂ ਬਾਅਦ ਵਿੱਚ ਇਹ ਜਿਹੜਾ ਹਾਲ ਹੈ, ਇਹਦੇ ਵਿੱਚ ਕੋਈ ਵੀ ਪ੍ਰੋਗਰਾਮ ਕਰਨ ਨੂੰ ਅਸੀਂ ਕੋਈ ਮਨਾ ਨਹੀਂ ਕਰਦੇ। ਜਿੱਦਾਂ ਕੋਈ ਦਸਵਾਂ ਆ ਉਹ ਫ੍ਰੀ ਹੁੰਦਾ ਆ, ਸਿਰਫ ਇੱਕ ਅਸੀਂ ਉਹਦੀ ਸੇਵਾ ਜਿਹੜੀ ਲੈਂਦੇ ਆ ਉਹ ਸਫਾਈ ਦੀ ਸੇਵਾ ਲੈਂਦੇ ਆ। ਉਹਦੇ ਵਿੱਚ ਕੋਈ ਮਜ਼ਹਬ ਦਾ ਵੀ ਹਾਲ ਕਰ ਸਕਦਾ, ਕੋਈ ਹਿੰਦੂ, ਕੋਈ ਮੁਸਲਮਾਨ, ਕੋਈ ਆਪਣਾ ਕੋਈ ਵੀ ਕਰ ਸਕਦਾ, ਕਿਸੇ ਨੂੰ ਮਨਾ ਨਹੀਂ ਹੈ। ਉਹਦੇ ਬਾਅਦ 'ਚ ਜੋ ਵੀ ਇਹਦਾ ਕੋਈ ਵਿਧਵਾ ਦਾ ਮੈਰਿਜ ਦਾ ਜੋ ਅਸੀਂ ਕਰਨੇ ਆ ਬੰਦੋਬਸਤ, ਉਹ ਫ੍ਰੀ ਹੈ। ਉਹਦੇ ਚੋਂ ਅਸੀਂ ਵਿਧਵਾ ਮਾਈ ਭੈਣ ਕੋਲ ਪੈਸੇ ਨਹੀਂ ਲੈਂਦੇ। ਜੇ ਕੋਈ ਨਹੀਂ ਪ੍ਰੋਗਰਾਮ ਕਰਦਾ ਤਾਂ ਉਹਦੇ ਵਿੱਚ ਅਸੀਂ ਖਰਚਾ ਵੀ ਕਰ ਦਿੰਦੇ ਹਾਂ, ਲੇਕਿਨ ਅਸੀਂ ਕਦੀ ਵੀਡੀਓ ਤੇ ਨਹੀਂ ਪਾਇਆ, ਇਹ ਅੱਜ ਅਸੀਂ ਮਜਬੂਰਨ ਪਾਣਾ ਪੈ ਗਿਆ ਕਿ ਕਾਫੀ ਫੋਨ ਵੀ ਆਏ ਨੇ, ਜਿਹੜੀ ਕੱਲ ਦੀ ਵੀਡੀਓ ਵਾਇਰਲ ਹੋਈ ਹੈ। ਇਹ ਤੁਸੀਂ ਖੁਦ ਦੇਖ ਸਕਦੇ ਹੋ। ਔਰ ਮੈਂ ਕਹਿੰਦਾ ਕਿ welcome to Jammu, ਜਦੋਂ ਵੀ ਆਓ ਤੁਸੀਂ ਜੀ ਸਦਕੇ ਆਓ, ਜੀ ਆਇਆਂ ਕਰਾਂਗੇ ਔਰ ਤੁਹਾਨੂੰ ਪੂਰਾ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਹ ਹਾਲ ਹੈ, ਕਿਸ ਤਰ੍ਹਾਂ ਇਹ ਹੈ ਗੁਰਦੁਆਰਾ ਸਾਹਿਬ ਹੈ। ਇਹ ਕਮਿਊਨਿਟੀ ਹਾਲ ਜਿਹੜਾ ਇਹ ਅਸੀਂ ਇੱਕ ਤਲਾਬ ਨੂੰ ਭਰ ਕੇ ਬਣਵਾਇਆ ਸੀ ਔਰ ਇਹਦੇ ਬਾਰੇ ਵਿੱਚ ਸਾਰੀ ਸੰਗਤ ਨੇ ਪੈਸਾ ਲਾ ਕੇ ਤਾਂ ਫੈਸਲਾ ਕੀਤਾ ਸੀ ਕਿ ਜੋ ਵੀ ਗਰੀਬ ਬੰਦੇ ਹੋਣਗੇ, ਇੱਕ ਲਿਮਟ ਦੇ ਜਿਹੜੇ ਪੈਸੇ ਹੈ ਉਹਨਾਂ ਵਿੱਚ ਇਹਦਾ ਹਾਲਤ ਜਿਹੜੀ ਹੈ ਮੇਨਟੇਨ ਹੋਏਗੀ। ਜਿਵੇਂ ਅਸੀਂ ਕੋਈ ਦਸ ਹਜ਼ਾਰ ਲੈਂਦੇ ਹਾਂ, ਕੋਈ ਕਿਸੇ ਕੋਲ ਅੱਠ ਹਜ਼ਾਰ ਲੈਂਦੇ ਹਾਂ, ਬਸ ਇੰਨੇ ਹੀ ਪੈਸੇ ਲੈਂਦੇ ਹਾਂ ਅਸੀਂ, ਇਸ ਤੋਂ ਜ਼ਿਆਦਾ ਨਹੀਂ, ਜਿਹੜੀ ਕਿ ਅਸੀਂ ਗੁਰਦੁਆਰਾ ਸਾਹਿਬ ਦੀ ਔਰ ਹਾਲ ਦੀ ਮੇਨਟੇਨ ਕਰ ਸਕੀਏ। ਬਸ ਇੰਨੇ ਵੇਲੇ ਇਸ ਹਿਸਾਬ ਦਾ ਪ੍ਰਧਾਨ ਸਾਹਿਬ ਦੱਸਣਗੇ ਔਰ ਉਹਦੇ ਬਾਅਦ ਅਸੀਂ ਤੁਹਾਨੂੰ ਲੰਗਰ ਹਾਲ ਦੇ ਦਰਸ਼ਨ ਕਰਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਕਿ ਕੱਲ੍ਹ ਦਾ ਇੱਕ ਵੀਡੀਓ ਬਣਾ ਕੇ ਵਾਇਰਲ ਗਲਤ ਕੀਤਾ ਇਹਨਾਂ ਨੇ ਕਿ ਸਾਡਾ ਇਹ ਜਿਹੜਾ ਕਮਿਊਨਿਟੀ ਹਾਲ, ਜਿਹੜਾ ਫੋਟੋ ਤੁਹਾਨੂੰ ਭੇਜ ਰਹੇ ਹਾਂ ਅਸੀਂ, ਇਹ ਕਮਿਊਨਿਟੀ ਹਾਲ ਹੈ ਤੇ ਸਾਰਿਆਂ ਦਾ ਸਾਂਝਾ ਹੈ। ਹਿੰਦੂ ਵੀਰ ਵੀ ਇੱਥੇ ਔਰ ਮੁਸਲਮਾਨ ਵੀਰ ਵੀ, ਬਾਕੀ ਮਜ਼ਹਬ ਦੇ ਜਿਹੜੇ ਸਾਰੇ ਉਹ ਇੱਕ ਸਾਂਝਾ ਸਾਡਾ ਗੌਰਮੈਂਟ ਨੇ ਸਾਨੂੰ ਹਾਲ ਬਣਾ ਕੇ ਦਿੱਤਾ ਸੀ ਤੇ ਉਹਦੇ 'ਚ ਸਾਰੇ ਯੂਜ਼ ਕਰ ਲੈਂਦੇ ਵਕਤਨ ਵਕਤਨ। ਸੋ ਸਾਰੇ ਸਾਰੇ ਅੱਜ ਪੁਰਾਣੀ ਕਮੇਟੀ ਵੀ, ਆਉਣ ਵਾਲੀ ਕਮੇਟੀ ਵੀ, ਸੰਗਤ ਵੀ ਸਾਰੀ ਇੱਥੇ ਪ੍ਰੈਜ਼ੈਂਟ ਹੈ। ਚੇਅਰਮੈਨ ਸਾਹਿਬ ਕੋਲ ਵੀ ਗਏ ਹਾਂ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਇਹ ਸਾਰਾ ਸਾਂਝੀ ਜਗ੍ਹਾ ਹੈ। ਜਿਹੜਾ ਗੁਰਦੁਆਰਾ ਸਾਹਿਬ ਉਹ ਪਰਲੀ ਸਾਈਡ ਹੈ, ਵਿੱਚ ਰੋਡ ਹੈ, ਵਿੱਚ ਨਾਲੀ ਹੈ। ਉਹ ਇਸ ਨਾਲੀ ਤੋਂ ਇੱਧਰ ਜਿਹੜਾ ਹੈ ਸਾਡਾ ਕਮਿਊਨਿਟੀ ਹਾਲ ਹੈ, ਜਿੱਥੇ ਦੇ ਬੱਚਿਆਂ ਦੀ ਸ਼ਾਦੀ ਹੁੰਦੀ ਹੈ ਔਰ ਇਹ ਅਠਾਨਵੇਂ 'ਚ ਬਣਾਇਆ ਗਿਆ ਸੀ। ਉਸ ਤੋਂ ਬਾਅਦ ਜਿਹੜਾ ਹੈ ਪ੍ਰੋਗਰਾਮ ਜਿਹੜਾ ਜਿਹੜੇ ਵੀਡੀਓ ਜਿਹਨਾਂ ਨੇ ਦਿੱਤਾ, ਇਹਨਾਂ ਦਾ ਸ਼ਾਦੀ ਇੱਥੇ ਹੋਈ, ਇਹਨਾਂ ਨੇ ਵੀਡੀਓ ਇੱਥੇ ਲਗਾਏ। ਇਹਨਾਂ ਦਾ ਭਰਾ ਦੀ ਸ਼ਾਦੀ ਹੋਈ, ਉਹਨਾਂ ਵੀਡੀਓ ਇੱਥੇ ਲਗਾਇਆ। ਉਹਨਾਂ ਨੇ ਸਪੈਸ਼ਲ ਵੀਡੀਓ ਬਾਹਰੋਂ ਲਿਆ ਕੇ ਇੱਥੇ ਲਗਾਏ ਇਹਨਾਂ ਨੇ। ਡੀਜੇ ਡੀਜੇ ਜਿਹੜੇ ਹਨ ਬਾਹਰੋਂ ਲਿਆ ਕੇ ਇੱਥੇ ਗੁਰਦੁਆਰੇ ਵਾਸਤੇ ਇਹਨਾਂ ਨੇ ਲਾ ਕੇ, ਉਸ ਵੇਲੇ ਦੇ ਲਵਾ ਕੇ ਤੇ ਚੱਲਦਾ ਪਿਆ ਜਿਹੜਾ ਆਹ ਪ੍ਰੋਗਰਾਮ। ਅਸੀਂ ਤੇ ਕੋਈ ਸਾਲ ਹੋਇਆ ਇਹਦੇ ਔਰ ਮੇਰੇ ਤੋਂ ਪਹਿਲੇ ਵੀ ਇਹਨਾਂ ਨੇ ਜਿੰਨਾ ਵੀ ਇਹ ਇਹਨਾਂ ਦਾ ਕੋਈ ਟੈਂਟ ਹਾਊਸ ਹੈ, ਜਿਹੜਾ ਟੈਂਟ ਹਾਊਸ ਕਰਕੇ ਜਿਹੜਾ ਜਿੰਨਾ ਵੀ ਆਪਣਾ ਟੈਂਟ ਹਾਊਸ ਲਾਉਂਦੇ ਨੇ, ਆਪਣਾ ਡੀਜੇ ਜ਼ਬਰਦਸਤੀ ਬਾਹਰੋਂ ਆਣ ਕੇ ਲਾਉਂਦੇ ਨੇ ਵੱਡਾ ਡੀਜੇ। ਇਹ ਮੰਨਦੇ ਨਹੀਂ ਸਾਡੀ ਕਿਸੇ ਦੀ। ਸੋ ਇਹ ਕਮਿਊਨਿਟੀ ਵਾਲਾ ਵੀ ਜੀ, ਅਗਰ ਕਿਸੇ ਨੂੰ ਕੋਈ ਗਲਤ ਇਹ ਮੈਸੇਜ ਇਹਨੇ ਭੇਜ ਦਿੱਤਾ ਤਾਂ ਅਸੀਂ ਖਿਮਾ ਦੇ ਦਾਤੇ ਹਾਂ ਕਿ ਕਿ ਜਿਹੜਾ ਅਸਲੀ ਅੱਜ ਸਾਰੇ ਅਸੀਂ ਇਕੱਠੇ ਹੋਏ, ਚੇਅਰਮੈਨ ਸਾਹਿਬ ਵੀ ਇੱਥੇ ਸਾਨੂੰ ਗਏ ਨੇ ਕਿਤੇ, ਤੇ ਇਹ ਜਿਹੜੀ ਉਹ ਸਾਰੀ ਹੈ ਜਗ੍ਹਾ ਜਿਹੜੀ ਹੈ ਇਹ ਕਮਿਊਨਿਟੀ ਹਾਲ ਦੀ ਹੈ, ਜਿਹੜੀ ਅਸੀਂ ਖਲੋਤੇ ਨੇ ਪਿੱਛੇ ਜਿਹੜੀ ਜਿਹੜੀ ਹੈ ਕਮਿਊਨਿਟੀ।
ਆਓ ਤੁਹਾਨੂੰ।